Janta di awaz channel ਤੇ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਭਦੌੜ ਦੇ ਵਿੱਚ। ਦੋਸਤੋ, ਅਸੀਂ ਅੱਜ ਇੱਥੇ ਕਿਉਂ ਪਹੁੰਚੇ ਹਾਂ, ਤੁਹਾਨੂੰ ਅਸੀਂ ਦਿਖਾ ਦਈਏ। ਇਹ ਇੱਕ ਮਰਗ ਵਾਲਾ ਘਰ ਹੈ, ਜਿਵੇਂ ਆਪਾਂ ਕਹਿ ਦਈਏ ਕਿ ਇਸ ਘਰ ਦੇ ਵਿੱਚ ਅੱਜ ਇੱਕ ਬਜ਼ੁਰਗ ਦੀ ਮੌਤ ਹੋਈ ਹੈ। ਬਜ਼ੁਰਗ ਦੀ ਮੌਤ ਕਿਉਂ ਹੋਈ ਹੈ ਕਿ ਅਸੀਂ ਤੁਹਾਨੂੰ ਦਿਖਾਵਾਂਗੇ। ਜਿਹੜਾ ਇਹ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ। ਅੱਜ ਬਿਨਾਂ ਇਲਾਜ ਤੋਂ ਉਸ ਬਜ਼ੁਰਗ ਦੀ ਮੌਤ ਹੋਈ ਹੈ। ਮਾਤਾ ਵੀ ਬਿਮਾਰੀ ਦੇ ਪੀੜਤ ਨੇ। ਆਪਾਂ ਪਹਿਲਾਂ ਤਾਂ ਗੱਲ ਕਰਦੇ ਹਾਂ ਮਾਤਾ ਦੇ ਨਾਲ। ਤੇ ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਕੌਰ ਹੈ।
ਅੱਛਾ, ਜਿਹੜੀ ਬਾਪੂ ਦੀ ਮੌਤ ਹੋਈ ਹੈ, ਕਿੰਨੀ ਮੌਤ ਹੋਈ ਹੈ ਜੀ?
ਇਹ ਮੈਂ ਤਾਂ ਵਿੱਚੇ ਰੁਪਈਏ ਗਿਆ ਗਿਆ, ਬੱਚੇ ਪਾਲਾ ਆ ਗਿਆ ਪਹਿਲਾਂ, ਫਿਰ ਰੁਪਈਏ ਗਿਆ ਗਿਆ। ਤੇ ਬਾਪੂ ਅਸੀਂ ਪੈਸੇ ਸਾਡੇ ਕੋਲ ਹੈ ਨਹੀਂ ਸੀ, ਜਿੰਨੇ ਕੁ ਹੁੰਦੇ ਸੀ ਉਹਨੇ ਕੁ ਅਸੀਂ ਲਾ ਦਿੰਦੇ ਸੀ ਤੇ ਸਾਥੋਂ ਪੂਰੀ ਪਹੁੰਚ ਨਹੀਂ ਹੁੰਦੀ ਦੋ ਡਾਕਟਰ ਦੇ ਜਾਣ ਤਾਂ ਐਂ ਕਰਕੇ ਜ਼ਿਆਦੇ ਕੰਮ ਵੱਧ ਗਿਆ।
ਦੋਸਤੋ, ਜਿਵੇਂ ਮਾਤਾ ਨੇ ਦੱਸਿਆ ਕਿ ਇਹਨਾਂ ਦਾ ਇਲਾਜ ਤੋਂ ਬਿਨਾਂ ਜਿਹੜੀ ਅੰਕਲ ਜੀ ਦੀ ਮੌਤ ਹੋਈ ਆ। ਜਿਵੇਂ ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਲੋਕਡਾਊਨ ਤੋਂ ਬਾਅਦ ਮਹਿੰਗਾਈ ਨੇ ਇੰਨਾ ਲੱਕ ਤੋੜ ਦਿੱਤਾ ਕਿ ਹਰੇਕ ਬੰਦੇ ਨੂੰ ਜਿਹੜਾ ਦੋ ਵਕਤ ਦਾ ਗੁਜ਼ਾਰਾ ਕਰਨਾ ਹੀ ਬੜਾ ਮੁਸ਼ਕਲ ਹੋਇਆ। ਇੱਥੇ ਤੁਹਾਨੂੰ ਮੈਂ ਇਹ ਦੱਸ ਦੇਣਾ ਬਹੁਤ ਜ਼ਰੂਰੀ ਸਮਝਦਾ ਕਿ ਮਾਤਾ ਦੇ ਇੱਕ ਹੀ ਬੇਟਾ ਸੀ। ਅੱਜ ਤੋਂ 2 ਸਾਲ ਦੇ ਕਰੀਬ ਪਹਿਲਾਂ ਉਹਨਾਂ ਦੀ ਮੌਤ ਹੋ ਚੁੱਕੀ ਆ। ਅਸੀਂ ਬੇਟੇ ਦੀ ਤੁਹਾਨੂੰ ਤਸਵੀਰ ਦਿਖਾਵਾਂਗੇ। ਇਹ ਇਹਨਾਂ ਦੇ ਬੇਟਾ ਜੀ ਨੇ। ਇਹਨਾਂ ਦੀ ਵੀ ਮੌਤ ਹੋ ਚੁੱਕੀ ਆ। ਘਰ ਦੇ ਵਿੱਚ ਜਿਹੜਾ ਕਮਾਈ ਦਾ ਸਾਧਨ ਹੈ, ਉਹ ਕੋਈ ਨਹੀਂ ਰਿਹਾ। ਮਾਤਾ ਦੀ ਖੁਦ ਵੀ ਆਪ ਬਿਮਾਰੀ ਦੇ ਪੀੜਤ ਨੇ। ਹਾਂਜੀ ਮਾਤਾ, ਤੁਸੀਂ ਕਿਸ ਚੀਜ਼ ਦੀ ਦਵਾਈ ਖਾਂਦੇ ਹੋ?
ਮੈਂ ਕੈਂਸਰ ਦੀ ਖਾਂਦੀ ਹਾਂ ਪੁੱਤ।
ਠੀਕ ਹੈ।
ਕੈਂਸਰ ਦੀ ਉੱਥੋਂ ਲਿਆਉਂਦੀ ਹੁੰਦੀ ਹਾਂ ਫਰੀਦਕੋਟ ਤੋਂ 5000।
ਅੱਛਾ, ਤੁਸੀਂ ਦਵਾਈ ਮਤਲਬ ਲੈ ਪਾਉਂਦੇ ਜਾਂ ਪੈਸੇ ਕਰਕੇ ਲਈ ਨਹੀਂ ਜਾਂਦੀ ਤੁਹਾਡੇ ਦਵਾਈ?
ਪੈਸੇ ਮੇਰੇ ਕੋਲ ਲੀੜੇ ਹੁੰਦੇ ਆ, ਉਹਦੇ ਤਾਂ ਮੈਂ ਲਿਆ ਆਉਂਦੀ ਹਾਂ, ਨਹੀਂ ਫਿਰ ਇੱਕ ਮਹੀਨਾ 2 ਮਹੀਨੇ ਲੰਘ ਜਾਂਦੇ ਆ, ਫਿਰ ਮੈਂ ਡਿੱਗ ਪੈਂਦੀ ਹਾਂ ਮੰਜੇ 'ਤੇ, ਫਿਰ ਮੈਥੋਂ ਕੰਮ ਨਹੀਂ ਹੁੰਦਾ, ਨਾ ਮੈਥੋਂ ਤੁਰਿਆ ਜਾਂਦਾ।
ਅੱਛਾ, ਜਿਵੇਂ ਬੇਟੇ ਦੀ ਮੌਤ ਤੋਂ ਬਾਅਦ ਤੁਹਾਡੀ ਨੂੰਹ ਦੀ, ਤੁਹਾਡੇ ਮਤਲਬ ਛੋਟੇ ਛੋਟੇ ਬੱਚਿਆਂ ਦੀ ਉਹ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਹੈ ਨਾ?
ਹਾਂਜੀ, ਸਾਡੇ ਤੇ ਹੀ ਆ ਗਈ।
ਤੇ ਮਤਲਬ ਤੁਹਾਨੂੰ ਆਪਣੇ ਆਪ ਨੂੰ ਸੰਭਾਲਣਾ ਔਖਾ ਹੋਇਆ ਹੋਇਆ, ਤੁਸੀਂ ਉਹਨਾਂ ਨੂੰ ਵੀ ਨਾਲ ਪਾਲਦੇ ਹੋ ਨਾ, ਕਿਵੇਂ ਕਰਦੇ ਹੋ?
ਹਾਂਜੀ, ਬਸ ਕਿਸੇ ਦੇ ਝਾੜੂ ਪੋਚਾ ਮੈਂ ਡਿੱਗਦੀ ਢਹਿੰਦੀ ਮੈਂ ਲਾ ਕੇ ਆਉਂਦੀ ਹਾਂ। ਜੇ ਕਿਤੇ ਬਾਹਲੀ ਡਾਊਨ ਹੋ ਜਾਂਦੀ ਤਾਂ 2-4 ਦਿਨ ਮੰਜੇ ਤੇ ਵੀ ਮੈਂ ਪੈ ਜਾਂਦੀ ਹਾਂ ਤੇ ਮੈਥੋਂ ਫਿਰ ਕੰਮ ਨਹੀਂ ਹੁੰਦਾ। ਜੇ ਮੇਰੀ ਜਾਨ ਹੋਊਗੀ ਤਾਂ ਮੈਂ ਫੇਰ ਹੀ ਕੰਮ ਕਰੂੰਗੀ। ਕਰਾਂ ਕੀ ਕੋਈ ਆਸਰੇ ਆਇਆ ਮੇਰੇ ਤਾਂ ਦਾਰੂ ਤੇ ਪੈਸੇ ਮੁੱਕ ਜਾਂਦੇ ਆ।
ਚਲੋ, ਤਾਂ ਤੁਸੀਂ ਦੇਖ ਸਕਦੇ ਹੋ, ਦੇਖੋ ਜੀ, ਮਾਤਾ ਭਾਵੁਕ ਹੋ ਗਿਆ ਨਾ। ਜਿਵੇਂ ਕਹਿੰਦੇ ਨੇ ਕਿ ਵਕਤ ਜਦੋਂ ਬੰਦੇ ਤੇ ਪੈਂਦਾ ਨਾ, ਵੱਡੇ ਵੱਡਿਆਂ ਨੂੰ ਹਰਾ ਦਿੰਦਾ ਹੈਗਾ। ਤੇ ਮਾਤਾ ਦਾ ਇੱਕ ਬੇਟਾ ਸੀ, ਜਿਵੇਂ ਕਿ ਬੜੀਆਂ ਉਮੀਦਾਂ ਹੁੰਦੀਆਂ ਪਰਿਵਾਰ ਦੇ ਵਿੱਚ, ਤਾਂ ਮਾਤਾ ਖੁਦ ਵੀ ਬਿਮਾਰੀ ਦੇ ਪੀੜਤ ਹੋਏ ਨੇ, ਹਨਾ। ਤੇ ਦੋਸਤੋ, ਅੱਜ ਸਾਡੇ ਚੈਨਲ ਤੇ ਨੂੰ ਪੂਰੀ ਦੁਨੀਆ ਦੇਖਦੀ ਹੈ ਨਾ, ਬੜੇ ਦਾਨੀ ਸੱਜਣ ਨੇ ਇੱਥੇ, ਹਨਾ, ਮਤਲਬ ਲੋਕ ਮਦਦ ਕਰਦੇ ਨੇ, ਚੰਗੇ ਚੰਗੇ ਲੋਕ ਨੇਗੇ ਜਿਹੜੇ ਸਹਾਰਾ ਬਣ ਕੇ ਅੱਗੇ ਆ ਜਾਂਦੇ ਆ।
ਹਾਂਜੀ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਵੀ ਸਾਨੂੰ ਸਹਾਰਾ ਮਿਲਣਾ ਚਾਹੀਦਾ, ਸਾਡੇ ਬੱਚੇ ਵੀ ਪੂਰੇ ਹੁਸ਼ਿਆਰ ਹੋ ਜਾਣ, ਆਪਦੇ ਪੈਰਾਂ 'ਤੇ ਖਾਂਦਾ।
ਕੀ ਕਹਿਣਾ ਚਾਹੁੰਦੇ ਤੁਸੀਂ ਸਾਡੇ ਚੈਨਲ? ਤੇ ਤੁਸੀਂ ਤੁਹਾਡੇ ਕਹਿਣਾ ਭਾਵ ਜੀ ਲੋਕ ਤੁਹਾਡੀ ਜਿੰਨੀ ਹੋ ਸਕੇ ਮਦਦ ਕਰਨ।
ਹਾਂ, ਜਿੰਨੀ ਵੀ ਮਦਦ ਹੁੰਦੀ ਆ ਸਾਡੀ ਕਰੋ। ਸਾਡੇ ਕਮਾਈ ਵਾਲਾ ਬੰਦਾ ਕੋਈ ਨਹੀਂ ਗਾ। ਅਸੀਂ ਬਹੁਤ ਔਖੇ ਹੋ ਕੇ ਸਾਡਾ ਤਾਂ ਰਾਸ਼ਨ ਕਾਰਡ ਵੀ ਨਹੀਂ ਬਣਾਇਆ।
ਅੱਛਾ ਮਾਤਾ, ਇੱਕ ਜਿਹੜਾ ਤੁਹਾਡਾ ਘਰ ਢਹਿਆ ਹੋਇਆ ਨਾ, ਡਿੱਗਿਆ ਹੋਇਆ ਹੈਗਾ, ਉਹ ਕੀ ਕਹੋਗੇ ਉਹਨੂੰ?
ਹਾਂ ਹਾਂ, ਉਹ ਛੱਤ ਡਿੱਗ ਪਈ ਉੱਧਰ, ਉੱਧਰੋਂ ਫਿਰ ਅਸੀਂ ਇੱਧਰ ਆ ਗਏ, ਮੇਰੀ ਛੱਤ ਡਿੱਗ ਪਈ। ਹੁਣ ਨਾ ਤਾਂ
ਅੱਛਾ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ, ਮਾਤਾ ਦੀ ਗੱਲ ਵਿਚਾਲੇ ਆ ਕਿ ਮਾਤਾ ਦਾ ਜਿਹੜਾ ਘਰ ਹੈ ਜਿੱਥੇ ਇਹ ਰਹਿੰਦੇ ਨੇ, ਉਹ ਮਕਾਨ ਦੀ ਇੰਨੀ ਮਤਲਬ ਜਿਹੜੀ ਆਪਾਂ ਹਾਲਤ ਦੀ ਗੱਲ ਕਰੀਏ ਤਾਂ ਬਹੁਤ ਹਾਲਤ ਗੰਭੀਰ ਸੀਗੀ, ਟੁੱਟਿਆ ਹੋਇਆ ਹਨਾ। ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਤੋਂ ਆਪਣਾ ਜਿਹੜਾ ਦੋ ਵਕਤ ਦਾ ਗੁਜ਼ਾਰਾ ਕਰਨਾ ਇੰਨਾ ਮੁਸ਼ਕਲ ਹੋਇਆ, ਉਹ ਘਰ ਪਾਉਣ ਦੀ ਇਹਨਾਂ ਦੀ ਸਮਰੱਥਾ ਨਹੀਂ ਰਹੀ। ਤਾਂ ਤੁਹਾਨੂੰ ਅਸੀਂ ਘਰ ਦਿਖਾਵਾਂਗੇ, ਘਰ ਦੇ ਜਿਹੜੇ ਵਾਲੇ ਨੇ ਟੁੱਟੇ ਹੋਏ ਨੇ। ਬੜੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਦਾਅਵੇ ਕਰਦੀਆਂ ਨੇ ਕਿ ਅਸੀਂ ਗਰੀਬਾਂ ਲਈ ਬਹੁਤ ਕੁਝ ਕਰਦੇ ਹਾਂ, ਪਰ ਮਾਤਾ ਤੁਹਾਡੇ ਸਾਹਮਣੇ ਬੈਠੇ ਆ, ਅਸੀਂ ਤੁਹਾਨੂੰ ਘਰ ਦਿਖਾਵਾਂਗੇ ਕਿ ਇਹਨਾਂ ਦਾ ਉਹ ਟੁੱਟਿਆ ਹੋਇਆ ਘਰ ਉਸੇ ਤਰ੍ਹਾਂ ਪਿਆ ਜੀ, ਇਹਨਾਂ ਦੀ ਕਿਸੇ ਨੇ ਮਦਦ ਨਹੀਂ ਕੀਤੀ। ਅੱਜ ਇਹਨਾਂ ਦੇ ਘਰ ਦੇ ਵਿੱਚ ਬਜ਼ੁਰਗ ਦੀ ਮੌਤ ਹੋਈ ਆ, ਇਹਨਾਂ ਨੇ ਸਾਨੂੰ ਇਸ ਲਈ ਬੁਲਾਇਆ ਤਾਂ ਕਿ ਜਿਹੜਾ ਇਹਨਾਂ ਦਾ ਗੁਜ਼ਾਰਾ ਬੜਾ ਮੁਸ਼ਕਲ ਨਾ ਹੋਇਆ ਔਰ ਜਿਹੜਾ ਅੱਗੇ ਜਿਹੜਾ ਇਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਨਾ। ਤੇ ਅਸੀਂ ਤੁਹਾਨੂੰ ਉਹ ਘਰ ਵੀ ਦਿਖਾਵਾਂਗੇ। ਤੇ ਲਾਸਟ ਦੇ ਵਿੱਚ ਮਾਤਾ ਨੇ ਨਵੇਂ ਜੰਮੇ ਮਾਤਾ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ, ਕੀ ਕਹਿਣਾ ਚਾਹੋਗੇ ਮਾਤਾ ਜੀ?
ਮੈਂ ਪੁੱਤ ਐਂ ਕਹਿੰਦੀ ਆ ਵੀ ਸਾਨੂੰ ਮਦਦ ਦੀ ਵੀ ਲੋੜ ਆ, ਸਾਨੂੰ ਪਿਆਰ ਦੀ ਵੀ ਲੋੜ ਆ। ਸਾਨੂੰ ਐਂ ਆ ਵੀ ਸਾਡੇ ਬੱਚੇ ਮਾੜੇ ਮਾੜੇ ਹੁਸ਼ਿਆਰ ਹੋ ਜਾਣ ਤਾਂ ਬਾਹਲੀ।
ਅੱਛਾ, ਬੱਚਿਆਂ ਦੀ ਕਿੰਨੀ ਕਿੰਨੀ ਉਮਰ ਹੈ ਜੀ?
ਇੱਕ ਤਾਂ 9 ਸਾਲ ਦਾ, ਇੱਕ ਹੈਗਾ 7 ਸਾਲ ਦਾ, 5 ਸਾਲ ਦੀ ਕੁੜੀ।
ਅੱਛਾ, ਯਾਨੀ ਤਿੰਨ ਪੋਤੇ ਨੇ।
ਹਾਂ, ਦੋ ਪੋਤੇ, ਇੱਕ ਪੋਤੀ, ਸਾਰਿਆਂ ਨੂੰ ਛੁੱਟੀ ਹੋਈ।
ਮਾਤਾ ਨੇ ਤੁਹਾਨੂੰ ਆਪਣੇ ਬਾਰੇ ਦੱਸ ਦਿੱਤਾ ਕਿ ਇਹਨਾਂ ਦੇ ਬੇਟੇ ਦੀ ਮੌਤ ਤੋਂ ਬਾਅਦ ਚਾਰ ਮੈਂਬਰਾਂ ਦੀ, ਚਾਰ ਜੀਆਂ ਦੀ ਕਹਿ ਸਕਦੇ ਆ ਵੀ ਜ਼ਿੰਮੇਵਾਰੀ ਮਾਤਾ ਤੇ ਪੈ ਗਈ ਹੈ ਨਾ। ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਝਾੜੂ ਪੋਚਾ ਕਰਦੇ ਆ, ਭਲੀ ਭਾਂਤੀ ਜਾਣਦੇ ਆ ਕਿ ਕਿੰਨੀ ਕੁ ਕਮਾਈ ਹੈ ਨਾ। ਬਜ਼ੁਰਗ ਨੇ, ਜਿੱਥੇ ਇਹਨਾਂ ਦੀ ਉਮਰ ਬੈਠਣ ਦੀ ਹੈ, ਆਰਾਮ ਕਰਨ ਦੀ ਹੈ, ਉੱਥੇ ਪੋਤੇ ਪੋਤਿਆਂ ਨੂੰ ਲੈ ਕੇ ਅੱਜ ਇਹ ਕੰਮ ਕਰਦੇ ਨੇ, ਖੁਦ ਆਪ ਵੀ ਬਿਮਾਰੀ ਦੇ ਪੀੜਤ ਨੇ। ਦੋਸਤੋ, ਜਿਵੇਂ ਜਿੰਨੀਆਂ ਵੀ ਮੈਂ ਅੱਜ ਤੱਕ ਵੀਡੀਓ ਚਲਾਈਆਂ ਨੇ, ਤੁਸੀਂ ਚੜ੍ਹ ਵੱਧ ਕੇ ਹਮੇਸ਼ਾ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਹੈ। ਇਹ ਪਰਿਵਾਰ ਵੀ ਲੋੜਵੰਦ ਪਰਿਵਾਰ ਹੈ। ਅਸੀਂ ਤੁਹਾਨੂੰ ਇਹਨਾਂ ਦਾ ਬੈਂਕ ਦਾ ਖਾਤਾ ਵੀ ਦਵਾਂਗੇ, ਇਹਨਾਂ ਦਾ ਮੋਬਾਈਲ ਨੰਬਰ ਵੀ ਦਵਾਂਗੇ, ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰਕੇ ਵੀ ਇਹਨਾਂ ਦੀ ਤੁਸੀਂ ਗੱਲਬਾਤ। ਹਾਂਜੀ ਦੋਸਤੋ, ਜਿਵੇਂ ਅੱਜ ਤੱਕ ਤੁਹਾਨੂੰ ਅਸੀਂ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਨੇ, ਤੁਸੀਂ ਹਰ ਵੀਡੀਓ ਦੇਖਣ ਤੋਂ ਬਾਅਦ ਉਸ ਪਰਿਵਾਰ ਦੀ ਮਦਦ ਕੀਤੀ ਹੈ। ਤਾਂ ਇਹ ਪਰਿਵਾਰ ਵੀ ਲੋੜਵੰਦ ਪਰਿਵਾਰ ਹੈ। ਮਾਤਾ ਦੀ ਉਮਰ ਤੁਸੀਂ ਦੇਖ ਸਕਦੇ ਹੋ, ਇਹ ਖੁਦ ਆਪ ਵੀ ਮਰੀਜ਼ ਨੇ ਹਨਾ, ਇਹਨਾਂ ਦੀ ਦਵਾਈ ਬੂਟੀ ਚੱਲਦੀ ਆ, ਪਰ ਫਿਰ ਵੀ ਘਰ ਦੇ ਤੰਗੀ ਸੰਗੀ ਤੋਂ ਆਪਾਂ ਕਹਿ ਦਈਏ ਆਪਣੇ ਘਰ ਦੇ ਪੋਤਿਆਂ ਦਾ ਢਿੱਡ ਭਰਨ ਦੇ ਲਈ ਇਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੇ ਨੇ। ਤਾਂ ਜੇਕਰ ਕੋਈ ਬੰਦਾ ਇਸ ਪਰਿਵਾਰ ਦੀ ਮਦਦ ਕਰਦਾ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿੰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਜਿਹੜੇ ਬਹੁਤ ਵਿਰਲੇ ਲੋਕ ਨਿਭਾਉਂਦੇ ਨੇ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅਸੀਂ ਮਾਤਾ ਨਾਲ ਮਿਲਾਇਆ, ਅਸੀਂ ਤੁਹਾਨੂੰ ਇਹਨਾਂ ਦਾ ਬੈਂਕ ਦਾ ਖਾਤਾ ਵੀ ਦਵਾਂਗੇ, ਅਸੀਂ ਤੁਹਾਨੂੰ ਮੋਬਾਈਲ ਨੰਬਰ ਵੀ ਦਵਾਂਗੇ, ਤਾਂ ਕਿ ਤੁਸੀਂ ਇਹਨਾਂ ਦੀ ਸਿੱਧੀ ਗੱਲ ਕਰਕੇ ਸਿੱਧੀ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਅਸੀਂ ਮਾਤਾ ਦਾ ਤੁਹਾਨੂੰ ਖਾਤਾ ਵੀ ਦਿਖਾਵਾਂਗੇ। ਤਾਂ ਜਿਵੇਂ ਤੁਸੀਂ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਅੱਜ ਤੁਹਾਨੂੰ ਭਦੌੜ ਦੇ ਵਿੱਚ ਇਸ ਬਜ਼ੁਰਗ ਮਾਤਾ ਦੇ ਨਾਲ ਮਿਲਾਇਆ, ਤਾਂ ਇਸੇ ਤਰ੍ਹਾਂ ਦੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।